ਤੇ ਇੱਧਰ ਸਾਡਾ ਕਾਲੂ ਬੈਠਾ ਟੌਰ ਨਾਲ। ਤੇ ਇੱਧਰ ਸਾਡੇ ਇੱਕ ਹੋਰ ਜੀਵ ਜੰਤੂ ਬੈਠੇ ਹੈਗੇ। ਆਹ ਜਿਹੜੇ ਜੀਵ ਜੰਤੂ ਹੈ, ਇਹ ਪੈਰ ਪੂਰ ਧੋਈ ਜਾਂਦੇ ਹੈਗੇ। ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਧੁੱਪ ਬਹੁਤ ਅੱਜ ਕੜਕਣੀ ਨਿਕਲੀ ਹੈਗੀ, ਬਹੁਤ ਵਧੀਆ। ਠੰਡ ਹੈ ਨਹੀਂ ਅੱਜ, ਧੁੱਪ ਬੜੀ ਤੇਜ਼ ਹੈਗੀ। ਆਸੇ ਪਾਸੇ ਤੁਸੀਂ ਦੇਖ ਰਹੇ ਹੋ ਇੰਨੀ ਧੁੱਪ ਤੇਜ਼ ਤੋਂ ਆਪਣਾ ਬਾਈਕ ਵੀ ਕਰਤਾ ਸਟਾਰਟ, ਰੈਡੀ ਹੋਈ ਜਾਂਦਾ, ਚੱਲੀ ਜਾਂਦਾ। ਤੇ ਉਧਰ ਸਾਡੇ ਪ੍ਰਮੋਦ ਜੀ ਖੜੇ ਹੈਗੇ ਤੇ ਡੋਗੀ ਸਾਡਾ ਬੈਠਾ ਹੈਗਾ। ਤੇ ਸਾਡੇ ਘਰੇ ਅੱਜ ਹੈਗੀ ਇੱਕ ਆਹ ਦੇਖੋ ਇੱਕ ਕੀ ਹੈਗੀ ਇਹ ਤਾਂ ਸੱਚ ਸਾਡੀ ਗਾਜੀ ਹੈਗੀ। ਨੈਂਸੀ ਨੂੰ ਪਾਈ ਜਾਂਦੀ ਹੈ ਬਦਾਨਾ। ਇਹ ਗਾਜੀ ਹੈ, ਨੈਂਸੀ ਬਦਾਨਾ ਖਾਊਗੀ। ਤੇ ਅੱਜ ਸਾ ਤਪੀ ਜਾਂਦਾ ਤੰਦੂਰ, ਤੰਦੂਰ ਦੇ ਵਿੱਚ ਮੱਚੀ ਜਾਂਦੀ ਹੈ ਅੱਗ ਤੇ ਤੰਦੂਰ ਦੀਆਂ ਰੋਟੀਆਂ ਬਣ ਗਈਆਂ। ਚਲੋ ਜੀ, ਤੇ ਆਪਾਂ ਇੱਕ ਚੱਲਦੇ ਪਿੰਡ 'ਚ, ਦੂਜੇ ਘਰ ਚੱਲ ਕੇ ਆਉਂਦੇ ਹਾਂ। ਤੇ ਇੱਧਰ ਸਾਡਾ ਕਾਲੂ ਬੈਠਾ ਟੌਰ ਨਾਲ। ਤੇ ਇੱਧਰ ਸਾਡੇ ਇੱਕ ਹੋਰ ਜੀਵ ਜੰਤੂ ਬੈਠੇ ਹੈਗੇ। ਆਹ ਜਿਹੜੇ ਜੀਵ ਜੰਤੂ ਹੈ, ਇਹ ਪੈਰ ਪੂਰ ਧੋਈ ਜਾਂਦੇ ਹੈਗੇ। ਤੇ ਆਹ ਸਾਡੀ ਬੱਲ ਬੈਠੀ ਖਜੀ ਵੀ ਅੱਡੀਆਂ ਹੀ ਕੁੱਚੀ ਜਾਂਦੀ ਲੈ ਵੇਖੀ। ਗੋਰ ਤਾਂ ਨਿਕਲਦੀ ਬੂਆ ਤੂੰ ਹੁਣ ਨਾਲ ਹੀ ਨਹਾਉਂਦੀ ਤਾਂ ਹੈ ਨਹੀਂ ਇਹ। ਤੇ ਆ ਸਾਡੀ ਹੈਗੀ ਹੈਗੀ ਗੱਚ ਨਹੀਂ, ਇਹ ਕਿਨੂੰ ਕਿਨੂੰ ਖਾ ਕੇ ਅੱਡੇ ਹੈਗੇ ਹਨਾ,
ਰੋਟੀ ਪਤਾ ਨਹੀਂ।
ਵੀ ਵਾਰ ਮੂੰਹ 'ਚ ਬੜਾ ਕੱਢ ਦੇਣਾ। ਤੇ ਆ ਸਾਡਾ ਪੋਕੋ ਦਾ ਫੋਨ ਹੈਗਾ। ਫੋਨ ਵੇਖੋ ਕਿੱਡਾ ਜ਼ਬਰਦਸਤ ਹੈ, ਡਰਾਵਣਾ ਵੱਧ ਹੈਗਾ, ਫੋਨ ਘੱਟ ਹੈ ਇਹ। ਤੇ ਆ ਸਾਡੀ ਹੈਗੀ ਕਿਰਪੀ ਹੈਗੀ, ਇਹਦਾ ਦਿਮਾਗ ਖਰਾਬ ਰਹਿੰਦਾ ਹੈ। ਤੇ ਕਿੰਨੂ ਅਸੀਂ ਤੱਤੇ ਕਰਨ ਵਾਸਤੇ ਪਾਣੀ ਦੇ ਪਤੀਲੇ ਤੇ ਰੱਖ ਰੱਖਿਆ ਹੈ। ਆਹ ਵੇਖੋ ਵੀ ਠੰਡੇ ਲੱਗਦੇ ਆ, ਇਹਨਾਂ ਨੇ ਤੱਤੇ ਕਰਨ ਵਾਸਤੇ ਉੱਤੇ ਰੱਖਤੇ। ਕਮਾਲ ਹੋ ਗਈ, ਧੂੰਆਂ ਲੱਗ ਜੂਗਾ ਇਹਨਾਂ ਨੂੰ।
ਕੁੰਡੇ ਨੀ ਚੱਕ ਲੈਂਦਾ ਨਾ।
ਕੁਛ ਨਹੀਂ ਜਾਣਾ, ਮੈਂ ਤਾਂ ਆਪ ਡੱਬ ਵਾਲੀ ਜਾਣਾ ਬਾਈ।
ਡਬਲ ਜਾਣਾ।
ਯੈਸ, ਨਾ ਨਾ ਹਜੇ ਘਰੇ ਜਾਣਾ, ਰੋਟੀ ਖਾ ਕੇ ਨਹਾ ਕੇ ਜਾਊਂਗਾ। ਚਲੋ ਕੰਮ ਗਿਆ ਸੀ ਕਿਤੇ ਹੈ।
ਹੁਣ ਕਿੱਥੋਂ ਆਇਆ? ਤੂੰ ਨਾਲ ਹੀ ਕੇ ਗਿਆ?
ਨਹੀਂ ਗਏ, ਜਾਣਾ ਸੀਗਾ, ਕੈਂਸਲ, ਪ੍ਰੋਗਰਾਮ ਕੈਂਸਲ ਹੋ ਗਿਆ ਫਿਰ ਮੇਰਾ।
ਕਿੱਥੇ ਗਿਆ ਜਾਣਾ ਸੀ?
ਚਲੋ ਜੀ, ਮੈਂ ਚੱਲਦਾ ਹੈਂ। ਮੈਂ ਮੈਂ ਜਾਣਾ ਸੀਗਾ ਉੱਥੇ ਖਾਟੂ ਸ਼ਾਮ, ਸਾਲਾਸਰ ਖਾਟੂ ਸ਼ਾਮ। ਉਹ ਫਿਰ ਸਾਡੇ ਇੱਕ ਬੰਦਾ ਕੈਂਸਲ ਹੋ ਗਿਆ, ਫਿਰ ਅਸੀਂ ਗਏ ਨਹੀਂ।
ਕਿਹੜਾ ਕੈਂਸਲ ਹੋ ਗਿਆ?
ਉਹ ਸੀਗਾ ਕੋਈ ਲੈ ਜਾਂ, ਤੁਸੀਂ ਕਿਹੜਾ ਜਾਣਦੇ ਉਹਨੂੰ?
ਹਾਂ, ਹੋ ਗਿਆ।
ਉਹ ਕਾਂ ਕਿਉਂ ਹੋ ਗਿਆ? ਹੋਰ ਸੀਗਾ ਕੋਈ।
ਬਸ ਬਸ, ਰਹਿਣ ਦੇ।
ਹੂੰ ਕਿਹਦੇ?
ਖਾਣੀ ਮਾਂ ਦੇ।
ਹਾਂ, ਫੋਰ ਉਹ ਕੈਂਸਲ ਕਰਤਾ, ਉਹ ਕਹਿੰਦਾ ਪੈਸੇ ਨਹੀਂ ਮੇਰੇ ਕੋਲੇ। ਤੇ ਅਸੀਂ ਆਖਿਆ ਵੀ ਸਾਡੇ ਕੋਲੇ ਵੀ ਹੈ ਨਹੀਂ, ਫਿਰ ਇੰਨੇ ਤਾਂ ਵੀ ਅਸੀਂ ਤੇਰੇ ਇਕੱਲੇ ਤੇ ਲਾਈਏ। ਹੂੰ ਤਾਂ ਕਰਕੇ। ਚਲੋ ਜੀ, ਆਪਾਂ ਚੱਲਦੇ ਆਂਗੇ।
ਪਤਾ ਫੜਾ ਜਾ।
ਹਾਂ, ਸੱਚਨ ਨੂੰ ਕਿਸ਼ਤ ਫੜਾ ਕੇ ਨਹੀਂ ਭੁੱਲ ਹੀ ਗਿਆ ਤੁਹਾਨੂੰ ਮੈਂ। ਤੇ ਆਪਾਂ ਚੱਲਦੇ ਡੱਬ ਵਾਲੀ ਨੂੰ, ਉਹ ਡੱਬ ਵਾਲੇ ਦੇ ਘਰ ਚੱਲਦੇ ਹਾਂ ਕਰੀ। ਤੇ ਇੱਧਰ ਅੱਡੀਆਂ ਪੈਰ ਗੁੱਛੇ ਤੇ ਕਾਲੂ ਸਾਡਾ ਬੈਠਾ ਤੇ ਮੋਟਰਸਾਈਕਲ ਆਪਣਾ ਉੱਥੇ ਖੜਾ ਗਾ। ਚਲੋ।
ਤੇ ਆਪਾਂ ਚੱਲ ਰਹੇ ਹਾਂ ਘਰੇ ਹੁਣ। ਉਧਰ ਦੂਜੇ ਵਗੈਰਾ ਗੇੜਾ ਗੂੜਾ ਕੱਢ ਕੇ ਆ ਗਏ। ਧੁੱਪ ਵੀ ਕਿੰਨੀ ਤੇਜ਼ ਹੈ। ਤੇ ਫਿਰ ਆ ਸਾਡਾ ਮਾਨਕ ਸਿੰਘ ਇਹ ਐਨਕਾਂ ਵੱਖ ਵੱਖਰੀਆਂ ਲਾਉਂਦਾ ਫਿਰਦਾ ਰਹਿੰਦਾ ਹੈ। ਚਲੋ ਜੀ, ਆਪਾਂ ਪਹੁੰਚ ਗਏ ਘਰੇ। ਤੇ ਆਹ ਵੇਖੀ, ਆ ਆਉਂਦਾ ਸਾਡਾ ਮੋਟਰਸਾਈਕਲ ਵੇਖ ਕੇ ਨੇਰੀ ਤੂਫਾਨ ਬਣਿਆ ਆਉਂਦਾ। ਹਾਂ, ਕਿੱਥੇ ਚੱਲਾਂ? ਵੇਖੀ, ਉਹ ਉਹ ਚੱਲ ਪਿਆ ਫਿਰ ਜਾਣਾ ਮੋਟਰਸਾਈਕਲ ਕੋਲ ਨੇ ਉਹ ਖੜਾ। ਲੈ ਲੈ ਲੈ, ਉਹ ਬਣ ਗਿਆ ਨੇਰੀ ਤੂਫਾਨ ਬਣ ਗਿਆ ਬਾਈ। ਆ ਭਾਂਡੇ ਤੇ ਇੱਧਰ ਸਾਡੀ ਗਾਜੀ ਖੜੀ ਹੈ ਜੀ। ਹਾਂ, ਮਗਰ ਵੇਖਦਾ ਕੀ ਹੈਗਾ? ਮਗਰ ਵੀ ਵੇਖਦਾ ਵੀ ਮਗਰ ਕੋਈ ਆਉਂਦਾ ਤਾਂ ਨਹੀਂ ਗਿਆ। ਕਿੱਡਾ ਹੋਇਆ। ਹੂੰ ਤਾਂ ਸਾਡੀ ਡੋਗੀ।
ਓ ਭਾਈ, ਇੱਕ ਗੁੱਸਾ ਨਾ ਕਰੀ, ਮੇਰੇ ਭਰਾ ਦਾ ਰਾਤੀ ਫੋਨ ਆਇਆ ਸੀ, ਮੇਰੀ ਵੀਡੀਓ ਨਾ ਬਣਾ।
ਕੋਈ ਨਹੀਂ, ਕੋਈ ਨਹੀਂ, ਤੇਰੇ ਕੱਟ ਉਹ।
ਕੋਈ ਨਹੀਂ, ਕੋਈ ਨਹੀਂ, ਮੇਰੀ ਵੀਡੀਓ ਕੱਟ ਦੇ।
ਓਏ, ਕੱਟ ਦੂੰਗਾ ਤੇਰੀ ਵੀਡੀਓ ਮੈਂ ਪਾ ਕੇ ਕਰਨੀ ਹੈ, ਕੱਟ ਦੂੰ, ਕੋਈ ਚੱਕਰ ਨਹੀਂ ਹੈ, ਡਿਲੀਟ ਕਰ ਦੂੰਗਾ।
ਕੱਟ ਦੀ ਅੜੇ ਮੈਂ।
ਕੋਈ ਨੀ, ਕੋਈ ਨਹੀਂ,
ਮੈਂ ਇੰਸਟਾ ਤੇ ਵੀ ਨਹੀਂ ਪਾਈ ਕਦੀ ਵੀਡੀਓ।
ਕੋਈ ਨਹੀਂ, ਫਿਰ ਮੈਂ ਕੱਟ ਦੂੰਗਾ, ਇਹ 'ਚ ਕੀ ਵੱਡੀ ਗੱਲ ਹੈ?
ਫੇਰ ਕੀ ਹੈ?
ਗੁੱਸੇ ਵਾਲੀ ਕਿਹੜੀ ਗੱਲ?